ਇਹ ਨੌਵਾਂ ਪੈਰਾ, ਜਵਨ ਕਾਲ ਸਭ ਜਗਤ ਬਨਾਇਓ। ਜਿਸ ਕਾਲ ਨੇ ਇਹ ਜਗਤ ਬਣਾਇਆ ਹੈ, ਅਸਲ 'ਚ ਇਹ ਸਾਰਾ ਜਗਤ ਹੋਂਦ ਵਿੱਚ ਆਇਆ। ਜਿਵੇਂ ਆਪਾਂ ਨੇ ਪਿਛਲੇ ਪੈਰਿਆਂ ਦੇ ਵਿੱਚ ਗੱਲ ਕੀਤੀ ਸੀ ਵੀ ਕਿਵੇਂ ਇੱਕ ਜਿਹਦੇ ਮੋਲੀਕਿਊਲ 'ਚ ਇੱਕ ਇੱਕ ਹੁੰਦੇ ਨੇ, ਪ੍ਰੋਟੋਨ, ਨਿਊਟਰੋਨ ਅਤੇ ਇਲੈਕਟ੍ਰੋਨ ਇੱਕ ਇੱਕ ਹੋਣ, ਉਹ ਹਾਈਡਰੋਜਨ ਹੁੰਦਾ। ਜਿਹਦੇ ਵਿੱਚ ਦੋ ਦੋ ਹੁੰਦੇ ਨੇ, ਜਿਹਦੇ ਮੋਲੀਕਿਊਲ 'ਚ, ਉਹ ਹੀਲੀਅਮ ਬਣ ਗਿਆ। ਕਿ ਉੱਥੋਂ ਬਾਅਦ ਆਕਸੀਜਨ, ਆਕਸੀਜਨ ਨੇ ਜਦ ਦੋ ਆਕਸੀਜਨ ਦੇ ਦੋ ਮੋਲੀਕਿਊਲ ਹਾਈਡਰੋਜਨ ਦੇ ਇੱਕ ਮੋਲੀਕਿਊਲ ਨਾਲ ਮਿਲੇ ਤਾਂ ਉਹਨਾਂ ਤੋਂ ਪਾਣੀ ਬਣ ਗਿਆ। ਪਾਣੀ ਤੋਂ ਤਿਸ ਤੇ ਹੋਏ ਲੱਖ ਦਰਿਆਓ ਦੱਸਿਆ ਹੋਇਆ। ਕੀਤਾ ਪਸਾਓ ਇਕ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਵੀ ਇੱਕੋ ਇੱਕ ਹਵਾ ਤੋਂ ਇਹ ਸਾਰਾ ਪਸਾਰਾ ਫੈਲਾਇਆ ਹੋਇਆ, ਉਸ ਤੋਂ ਹੀ ਲੱਖਾਂ ਦਰਿਆ ਪੈਦਾ ਹੋਏ, ਬਣ ਗਏ। ਉਹ ਸਾਰਾ ਸਮੇਂ ਦੇ ਨਾਲ ਹੌਲੀ ਹੌਲੀ ਦਰਿਆਵਾਂ ਤੋਂ ਫਿਰ ਜੀਵਨ ਸਟਾਰਟ ਹੋ ਗਿਆ। ਪਹਿਲਾਂ ਪਾਣੀ ਦੇ ਜੀਵ ਪੈਦਾ ਹੋਏ, ਫਿਰ ਸੁਧਰਦੇ ਸੁਧਰਦੇ ਰੀਂਗਣੇ ਵਾਲੇ, ਫਿਰ ਬਾਂਦਰ ਤੋਂ ਇਨਸਾਨ, ਮਤਲਬ ਇਹ ਐਵੋਲਿਊਸ਼ਨ ਹੋ ਗਿਆ। ਸਾਰਾ ਜਗਤ ਅੱਗੇ ਡਿਵੈਲਪ ਹੁੰਦਾ ਜਾ ਰਿਹਾ। ਦੇਵ ਦੈਤ ਜੱਛਨ ਉਪਜਾਇਓ। ਇਸ ਜਗਤ ਦੇ ਵਿੱਚ ਕੋਈ ਚੰਗੇ ਗੁਣਾਂ ਵਾਲੇ ਵੀ ਪੈਦਾ ਕੀਤੇ ਨੇ ਅਤੇ ਉਹਨਾਂ ਨੂੰ ਦੇਵਤੇ ਕਹਿੰਦੇ ਨੇ। ਦੈਂਤ ਮਾੜੇ ਗੁਣਾਂ ਵਾਲੇ, ਜਿਨ੍ਹਾਂ ਦੇ ਵਿੱਚ ਔਗਣ ਜ਼ਿਆਦਾ ਭਰਪੂਰ ਨੇ, ਉਹ ਦੈਂਤ ਹੋ ਗਏ। ਜੱਛਨ ਜਿਹੜੇ ਤੇਰੇ ਜੱਛ ਗਾਉਂਦੇ ਨੇ, ਤੂੰ ਬਹੁਤ ਵੱਡਾ, ਤੂੰ ਦਿਆਲੂ ਆ, ਕਿਰਪਾਲੂ ਆ, ਉਹ ਵੀ ਪੈਦਾ ਕੀਤੇ ਹੋਏ ਨੇ। ਆਦਿ ਅੰਤ ਏਕੇ ਅਵਤਾਰਾ। ਆਦਿ ਸ਼ੁਰੂਆਤ, ਅੰਤ ਅਖੀਰ। ਜਗਤ ਦਾ ਆਦਿ ਆ ਅਤੇ ਜਗਤ ਦਾ ਹੀ ਅੰਤ ਆ, ਉਹਦਾ ਕੋਈ ਆਦਿ ਅੰਤ ਨਹੀਂ ਹੈਗਾ। ਆਦਿ ਅੰਤ ਏਕੇ ਅਵਤਾਰਾ। ਇਹ ਸ਼ੁਰੂ ਤੋਂ ਲੈ ਕੇ ਅੰਤ ਤੱਕ, ਜਗਤ ਦੇ ਸ਼ੁਰੂ ਤੋਂ ਅੰਤ ਤੱਕ ਜੋ ਇੱਕੋ ਅਵਤਾਰ ਰਹਿੰਦਾ, ਉਹ ਬਦਲਦਾ ਨਹੀਂ ਗਾ, ਉਹ ਨਾ ਜੰਮਦਾ ਨਾ ਮਰਦਾ। ਸੋਈ ਗੁਰੂ ਸਮਝਿਓ ਹਮਾਰਾ। ਉਸ ਨੂੰ ਅਸੀਂ ਆਪਣਾ ਗੁਰੂ ਸਮਝਣਾ, ਉਹ ਜੋ ਜੰਮਦਾ ਨਹੀਂ ਮਰਦਾ ਨਹੀਂ, ਜਿਸ ਨੇ ਜੱਗ ਦੇ ਸ਼ੁਰੂ ਹੋਣ ਤੋਂ ਪਹਿਲਾਂ ਵੀ ਸੀਗਾ ਅਤੇ ਬਾਅਦ ਵੀ ਰਹਿਣਾ, ਉਹ ਸਾਡਾ ਗੁਰੂ ਆ। ਉਹਦੀ ਵਾਹ ਵਾਹਿਗੁਰੂ, ਉਹਦੀ ਵਾਹ। ਜੇ ਕਿਸੇ ਨੂੰ ਉਹਦੇ ਦਰਸ਼ਨ ਹੋ ਗਏ, ਉਹਦੀ ਸਮਝ ਆ ਗਈ, ਉਹਦੀ ਸਮਝ ਹੀ ਉਹਦੇ ਦਰਸ਼ਨ ਨੇ, ਉਹੀ ਵਾਹ, ਉਹਦੇ ਮੂੰਹ 'ਚੋਂ ਆਪਣੇ ਆਪ ਵਾਹ ਨਿਕਲਣੀ ਆ। ਫੇਰ ਅਸਲੀ ਵਾਹਿਗੁਰੂ ਕਹਿਣ ਦਾ ਮਤਲਬ ਬਣਨਾ। ਅਸੀਂ ਗੋਬਿੰਦ ਸਿੰਘ ਜਾਂ ਨਾਨਕ ਨੂੰ ਗੁਰੂ ਨਹੀਂ ਕਹਿ ਸਕਦੇ, ਉਹ ਤਾਂ ਉਹਨਾਂ ਨੂੰ ਦੱਸਣ ਵਾਲੇ ਨੇ, ਉਹਨਾਂ ਨੇ ਆਪਣੀ ਹਉਮੈ ਖਤਮ ਕਰਕੇ ਜੀਵਨ ਕਾਲ ਦੇ ਵਿੱਚ ਉਸ ਦੇ ਵਿੱਚ ਜਾ ਰਲੇ, ਉਹ ਉਸ ਗੁਰੂ ਦਾ ਹੀ ਹਿੱਸਾ ਨੇ ਹੁਣ। ਪਰ ਇਹ ਆਪ ਗੁਰੂ ਨਹੀਂ ਹੈਗੇ, ਉਹ ਗੁਰੂ ਆ। ਉਹਨਾਂ ਨੇ ਦੱਸਤਾ ਜਿਹੜਾ ਜਗਤ ਬਣਾਇਆ, ਆਦਿ ਤੋਂ ਲੈ ਕੇ ਅੰਤ ਤੱਕ ਜਿਹੜਾ ਰਹਿੰਦਾ, ਉਹ ਗੁਰੂ ਆ। ਸਮੇਂ ਮਤਲਬ ਕਿ ਜੋ ਵਰਤ ਰਿਹਾ, ਜੋ ਘਟਤ ਹੋ ਰਿਹਾ, ਉਸ ਕਰਕੇ ਹੀ ਇਹ ਸਾਰਾ ਜਗਤ ਬਣਿਆ ਹੈ। ਸਮਾਂ ਉਹ ਨਹੀਂ ਜੋ ਘੜੀ ਦੀਆਂ ਸੂਈਆਂ ਚੱਲਦੀਆਂ, ਸਮਾਂ ਉਹ ਜੋ ਵਰਤ ਰਿਹਾ ਅਤੇ ਸਭ ਕਾਸੇ ਦੀ ਉਮਰ ਵਧਾ ਰਿਹਾ। ਘੜੀ ਤਾਂ ਮਨੁੱਖ ਨੇ ਬਣਾਈ ਹੈ ਸਮਾਂ ਮਿਣਨ ਲਈ। ਠੀਕ ਆ। ਸਮੇਂ ਬਾਰੇ ਦੱਸਿਆ ਹੋਇਆ। ਸਮਾਂ ਅਸੀਂ ਕਹਿੰਦੇ ਕਿਹਨੂੰ ਆ? ਅਸੀਂ ਸਮਾਂ ਸਮਝਦੇ ਹਾਂ ਕਿ ਘੜੀ ਸਮਾਂ।
ਪਰ ਉਹ ਘੜੀ ਤਾਂ ਉਸ ਸਮੇਂ ਨੂੰ ਮਿਣਨ ਲਈ, ਇੱਕ ਦਿਨ ਚੜ੍ਹਦਾ ਛਿਪਦਾ, ਉਹਨੂੰ ਸਾਰੇ ਦਿਨ ਦੀ ਪ੍ਰਕਿਰਿਆ ਨੂੰ ਮਿਣਨ ਲਈ 24 ਘੰਟੇ ਬਣਾ ਤੇ, ਮਿੰਟ ਬਣਾ ਤੇ, ਸਕਿੰਟ ਬਣਾ ਤੇ, ਉਹਨੂੰ ਮਿਣਨ ਲਈ ਬਣਾਇਆ ਹੋਇਆ। ਪਰ ਉਹ ਸਮਾਂ ਤਾਂ ਉਹ ਘੜੀ ਹੈ ਨਹੀਂ। ਸਮਾਂ ਤਾਂ ਉਹ ਆ ਜੋ ਬੀਤ ਰਿਹਾ, ਜੋ ਘਟਤ ਹੋ ਰਿਹਾ। ਜਿਵੇਂ ਆਹ ਪਲ ਬੀਤ ਰਿਹਾ, ਇਹ ਸਮਾਂ ਜੋ ਲੰਘ ਰਿਹਾ, ਜੋ ਹੰਢ ਰਿਹਾ। ਉਮਰ ਵੱਧ ਰਹੀ ਹੈ ਲੋਕਾਂ ਦੀ, ਵੱਡੇ ਹੋ ਰਹੇ ਨੇ ਜਵਾਕ, ਬੁੜੇ ਹੋ ਕੇ ਮਰ ਜਾਂਦੇ ਨੇ। ਮਤਲਬ ਉਹ ਜੋ ਹੰਢ ਰਿਹਾ, ਜੋ ਹੰਢਾ ਰਹੇ ਨੇ, ਇਹ ਸਮਾਂ। ਕਿਰਪਾ ਕਰਕੇ ਪਲੀਜ਼ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇਹ ਬਹੁਤ ਡੂੰਘੀ ਗੱਲ ਆ। ਜਦੋਂ ਅਸੀਂ ਇਸ ਨੂੰ ਸਮਝਦੇ ਹਾਂ ਕਿ ਘੜੀ ਸਮਾਂ ਨਹੀਂ ਹੈ, ਘੜੀ ਤਾਂ ਉਹ ਸੂਈ ਘੁੰਮਦੀ ਆ, ਉਸ ਸਮੇਂ ਨੂੰ ਮਿਣਨ ਦਾ ਇੱਕ ਯੰਤਰ ਬਣਾਇਆ ਗਿਆ। ਸਮਾਂ ਕੀ ਆ? ਜੋ ਇਹ ਘਟਿਤ ਹੋ ਰਿਹਾ, ਬੀਤ ਰਿਹਾ, ਚੀਜ਼ਾਂ ਬੁੜੀਆਂ ਹੋ ਰਹੀਆਂ ਨੇ, ਖਰਾਬ ਹੋ ਰਹੀਆਂ ਨੇ, ਮਸ਼ੀਨਰੀਆਂ ਚਲਦੀਆਂ ਚਲਦੀਆਂ, ਬੱਚੇ ਜੰਮਦੇ ਨੇ, ਬੜੇ ਹੁੰਦੇ ਨੇ, ਬਜ਼ੁਰਗ ਹੁੰਦੇ ਨੇ, ਮਰਦੇ ਨੇ। ਮਤਲਬ ਜੋ ਬੀਤ ਰਿਹਾ, ਅੱਗੇ ਦੀ ਅੱਗੇ ਜਾ ਰਿਹਾ, ਇਹ ਸਮਾਂ। ਇੱਥੇ ਨੌਵੇਂ ਪੈਰੇ ਦੀ ਸਮਾਪਤੀ ਆ।